ਜਾ ਕੇ ਵਾਰ-ਵਾਰ ਸੁਣਿਓ। ਵਾਰ-ਵਾਰ ਸੁਣਨ ਤੋਂ ਬਾਅਦ ਉਹ ਗੁਣਾਂ ਦੀ ਵਿਚਾਰ ਕਰਕੇ ਆਪਣੇ ਜੀਵਨ 'ਚ ਥੋੜ੍ਹਾ ਥੋੜ੍ਹਾ ਢਾਲਣ ਦਾ ਯਤਨ ਕਰਿਓ। ਚਲੋ 100 'ਚੋਂ 100 ਪੈਸਾ ਨਹੀਂ, 10, 20, 50 ਪੈਸੇ ਚੱਲਣ ਦਾ ਯਤਨ ਤੇ ਕਰੀਏ। ਹਾਂਜੀ। ਅਗਲਾ ਗੁਣ ਗੁਰੂ ਰਾਮਦਾਸ ਜੀ ਦੇ ਕੋਲੋਂ ਸਿੱਖ ਲਓ, ਸਹਿਨਸ਼ੀਲਤਾ ਦਾ ਗੁਣ। ਓਏ ਹੋਏ, ਸਹਿਨਸ਼ੀਲਤਾ ਦਾ ਗੁਣ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪ੍ਰਿਥੀ ਚੰਦ ਕਿੰਨਾ ਵਿਰੋਧ ਕਰਦਾ, ਸੰਗਤ ਵਿੱਚ ਵੀ ਬੁਰਾ ਭਲਾ ਬੋਲ ਦਿੰਦਾ ਗੁਰੂ ਰਾਮਦਾਸ, ਸੰਗਤ ਵਿੱਚ ਵੀ। ਪਰ ਮਹਾਰਾਜ ਜਰਦੇ ਨੇ, ਕੋਈ ਨਹੀਂ ਪੁੱਤ ਏ, ਬੋਲਦਾ ਬੋਲੀ ਜਾਵੇ। ਕਈ ਵਾਰੀ ਸਾਡੇ ਪਰਿਵਾਰਾਂ ਦੇ ਜੀਅ ਵੀ ਇਦਾਂ ਕਰਦੇ ਆ ਨਾ, ਪੁੱਤ ਬੋਲ ਪੈਂਦਾ, ਕਿਤੇ ਧੀ ਬੋਲ ਪੈਂਦੀ, ਕਿਤੇ ਪਤਨੀ ਬੋਲ ਪੈਂਦੀ, ਕਿਤੇ ਪਤੀ ਬੋਲ ਪੈਂਦਾ, ਕਿਤੇ ਮਾਂ, ਕਿਤੇ ਪਿਓ, ਕਈ ਵਾਰੀ ਇਦਾਂ ਹੁੰਦਾ ਹੈ। ਉਹ ਗੁਰੂ ਰਾਮਦਾਸ ਕੋਲੋਂ ਸਹਿਨਸ਼ੀਲਤਾ ਦਾ ਗੁਣ ਲੈ ਲਓ, ਘਰਾਂ ਦੇ ਕਲੇਸ਼ ਮੁੱਕ ਜਾਣਗੇ। ਗੁਰੂ ਰਾਮਦਾਸ ਨੇ ਆਪਣੇ ਪੁੱਤ ਦੀ ਕੋਈ ਵਿਰੋਧਤਾ ਨਹੀਂ ਕੀਤੀ ਕਿ ਮੈਂ ਸੰਗਤ ਵਿੱਚ ਚਿੱਠੀਆਂ ਭੇਜ ਦਿਆਂ, ਇਹਨੂੰ ਕਿਸੇ ਨੇ ਨਹੀਂ ਬੁਲਾਉਣਾ, ਇਹਦੀ ਵਿਰੋਧ ਹੋਣੀ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਸਹੀ ਜਾਂਦੇ ਨੇ, ਸਹੀ ਜਾਂਦੇ, ਕੋਈ ਨਹੀਂ ਪੁੱਤਰਾ, ਜੋ ਕਹਿਣੇ ਕਹੀ ਚੱਲ। ਰੱਬ ਨੇ, ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲੇ ਨੇ, ਸਭ ਦੀ ਬੁੱਧੀ ਨੂੰ ਇੱਕ ਸਕਿੰਟ 'ਚ ਬਦਲ ਸਕਦੇ, ਪੁੱਤਰ ਦੀ ਨਹੀਂ ਬਦਲ ਸਕਦੇ? ਦੱਸੋ ਕਿਉਂ ਨਹੀਂ ਬਦਲ ਸਕਦੇ? ਪਰ ਸਾਨੂੰ ਜਾਚ ਸਿਖਾਈ, ਉਹ ਜੇ ਗ੍ਰਹਿਸਤੀ ਜਾਮਾ ਤੇ ਪੁੱਤ ਤੇਰੀ ਵਿਰੋਧਤਾ 'ਚ ਵੀ ਖਲੋ ਸਕਦਾ ਹੈ। ਤੇ ਟੈਨਸ਼ਨ ਨਾ ਲਈਂ, ਉਦੋਂ ਵੀ ਅੰਮ੍ਰਿਤ ਵੇਲਾ ਸੰਭਾਲੀਂ, ਬਾਣੀ ਦੇ ਲੜ ਲੱਗੀਂ, ਆਪੇ ਗੁਰੂ ਮਿਹਰਾਂ ਕਰੇਗਾ, ਮਿਹਰਾਂ। ਸਹਿਨਸ਼ੀਲਤਾ, ਸਹਿਨਸ਼ੀਲਤਾ। ਕਾਹੇ ਪੂਤ ਝਗਰਤ ਹਉ ਸੰਗ ਬਾਪ, ਮਤਲਬ ਪਿਆਰ ਚ ਕਹਿੰਦੇ, ਪੁੱਤਰਾ ਕਿਉਂ ਲੜਦਾ? ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਉਹ ਪਾਪ ਹੈ, ਤੂੰ ਝਗੜ ਨਾ ਮਾਪਿਆਂ ਨਾਲ। ਪਰ ਉਹ ਨਹੀਂ ਬਾਜ ਆਉਂਦਾ, ਮਹਾਰਾਜ ਕਹਿੰਦੇ ਕੋਈ ਨਹੀਂ, ਤੇਰੇ ਕਰਮ ਤੇਰੇ ਨਾਲ ਨੇ, ਤੇਰੇ ਨਾਲ। ਹਾਂਜੀ, ਇਹ ਮੇਰੀ ਬੇਨਤੀ ਹੈ, ਸਹਿਨਸ਼ੀਲਤਾ ਦਾ ਗੁਣ ਵੀ ਗੁਰੂ ਰਾਮਦਾਸ ਜੀ ਸਾਨੂੰ ਦੇ ਰਹੇ ਨੇ। ਸਹਿਨਸ਼ੀਲਤਾ ਦਾ, ਸਹੀ ਗੱਲ, ਜਿਹਨੂੰ ਸਹਿਣਾ ਆ ਗਿਆ, ਉਹਨੂੰ ਜੱਗ ਵਿੱਚ ਰਹਿਣਾ ਆ ਗਿਆ।